ਔਖਾ ਸਾਧਨ ਕਰਦੇ ਸੀ, ਖਟਮਟ ਦੇ ਹੀ। ਇਹ ਸਰੀਰ ਦੇ ਜਿਹੜੀ ਰੀੜ੍ਹ ਦੀ ਹੱਡੀ ਆ, ਅਖੀਰਲਾ ਹਿੱਸਾ ਹੈ ਨਾ, ਉੱਥੇ ਪਹਿਲੇ ਹੀ ਰੁਕਾਵਟ ਆਉਂਦੀ ਹੈ, ਉਹਨੂੰ ਮੂਲਧਾਰ ਚੱਕਰ ਕਹਿੰਦੇ ਨੇ। ਪ੍ਰਾਣਾਯਾਮ ਦੀ ਹੀਟ ਦੇ ਕੇ ਪ੍ਰਾਣ ਵਾਯੂ ਤੇ ਅਪਾਨ ਵਾਯੂ ਜਿਹੜੀ ਸਰੀਰ ਦੇ ਅੰਦਰ ਹਵਾ ਹੈ ਸਾਡੇ ਅੰਦਰ, ਉਹ ਹਰ ਵਕਤ ਜਿਹੜੀ ਕੱਢਦੀ ਰਹਿੰਦੀ ਹੈ ਬਾਹਰ ਮਲ ਮੂਤਰ, ਉਹ ਹਵਾ ਨੂੰ ਕੰਟਰੋਲ ਦੇ ਵਿੱਚ ਲੈ ਕੇ ਦੋਏ ਇਕੱਠੀਆਂ ਕਰਨੀਆਂ ਪੈਂਦੀਆਂ, ਬਾਹਰਲੀ ਵੀ ਤੇ ਅੰਦਰਲੀ। ਉਹ ਅੰਦਰਲੀ ਜਿਹੜੀ ਆ ਉਹ ਜਠਰਾਗਨ ਵਰਗੀ ਕਰਮ ਹੈ, ਮੂਲੀਆਂ ਵੀ ਹਜਮ ਕਰ ਦਿੰਦੀ, ਇੰਨੀ ਹੀਟ ਹੈ ਉੱਥੇ। ਉਹ ਜਿਸ ਵਕਤ ਇਹਦੇ ਨਾਲ ਰਲਦੀ ਹੈ ਤਾਂ ਇੰਨੀ ਹੀਟ ਵੱਧ ਜਾਂਦੀ ਹੈ, ਬੋਡੀ 'ਚ ਬਹੁਤ ਹੀਟ ਹੋ ਜਾਂਦੀ ਹੈ, ਦਿਮਾਗ ਦੇ ਵਿੱਚ ਹੀਟ ਪਹੁੰਚਦੀ ਹੈ, ਜਿਹੜਾ ਮਾੜਾ ਆਦਮੀ ਉਹ ਤਾਂ ਕਮਲਾ ਹੋ ਜਾਂਦਾ। ਪਹਿਲੇ ਜ਼ਮਾਨੇ 'ਚ ਬ੍ਰਹਮਚਰਿਆ ਰੱਖਦੇ ਹੁੰਦੇ, ਕੰਮ ਤਾਂ ਉਹਨਾਂ ਦਾ ਵੀ ਚੱਲਦਾ ਸੀ। 25 ਸਾਲ ਤਾਈਂ ਸ਼ਾਦੀ ਨਹੀਂ ਸੀ ਕਰਾਉਂਦੇ, 25 ਦੇ ਬਾਅਦ ਜੁਆਇੰਟ ਰਹਿੰਦੇ ਸੀ, ਪਰ ਸਿਰਫ ਬੱਚੇ ਪੈਦਾ ਕਰਨ ਵਾਸਤੇ ਸੰਭੋਗ ਦੇ ਵਿੱਚ ਜਾਂਦੇ ਸੀ, ਕੁੱਤਿਆਂ ਮੰਗਣ ਨਹੀਂ ਸੀ ਕਰਦੇ। ਉਹਦੇ ਨਾਲ ਬ੍ਰਹਮ ਸ਼ਕਤੀ ਸਰੀਰ ਦੀ ਕਾਇਮ ਰਹਿੰਦੀ ਸੀ। ਫੇਰ ਉਹਦੇ ਬਾਅਦ ਸਭ ਕੁਛ ਛੱਡ ਛਡਾ ਕੇ ਭਜਨ ਕਰਦੇ ਸੀ 50 ਸਾਲ ਤੋਂ ਬਾਅਦ। ਉਦੋਂ ਬਾਅਦ ਆਪਣਾ ਪਰਪਸ ਸਿੱਧ ਕਰਕੇ ਆਪ ਵੀ ਜਪਦੇ ਸੀ, ਦੁਨੀਆ ਨੂੰ ਵੀ ਨਾਮ ਜਪਾਉਂਦੇ ਸੀ। ਬਹੁਤ ਵਧੀਆ ਸੀਗਾ ਸਮੇਂ। ਹੁਣ ਤਾਂ ਹੈ ਹੀ ਨਹੀਂ, ਬੁੜਾ ਹੈ ਉਹ ਨਹੀਂ ਨਾਮ ਜਪਦਾ, ਉਹ ਕਹਿੰਦਾ ਮੈਂ ਜਾਣਾ ਹੀ ਨਹੀਂ, ਮੈਂ ਦਵਾਈਆਂ ਹੀ ਇਹਦੀਆਂ ਖਾ ਲੂੰਗਾ। ਪਤਾ ਹੀ ਜਦ ਲੱਗਦਾ ਵੀ ਤੁਰ ਗਿਆ ਬਈ ਤੁਰ ਗਿਆ। ਉਹ ਹੀਟ ਦੇ ਨਾਲ ਉਹਨੂੰ ਖੋਲ੍ਹਦੇ ਸੀ, ਉੱਥੇ ਇਲੈਕਟ੍ਰਿਕ ਦਾ ਭੰਡਾਰ ਹੈ, ਉਹ ਇੱਕਦਮ ਐਂਟਰ ਕਰ ਜਾਂਦੀ ਸੀ ਉਹਦੇ ਅੰਦਰ, ਨਾਲ ਸਵਾਸ ਕਰ ਜਾਂਦਾ ਸੀ। ਫੇਰ ਗਰਮੀ ਦੇ ਕੇ ਜਦੋਂ ਉਹ ਖੁੱਲ੍ਹ ਜਾਂਦਾ ਸੀ, ਉੱਥੇ ਨਿਸ਼ਾਨੀ ਸੀ, ਉੱਥੇ 4 ਪੱਤਿਆਂ ਵਾਲਾ ਫੁੱਲ ਲਾਲ ਰੰਗ ਦਾ ਦਿਸਣ ਲੱਗ ਜਾਂਦਾ ਸੀ। ਉੱਥੇ ਦੇਵਤਾ ਜਿਹੜਾ ਸੀ ਗਣੇਸ਼ ਸ਼ਕਤੀ ਸੀ, ਇਹ ਉਹਨਾਂ ਦੇ ਪ੍ਰਤੀਕ ਨੇ। ਦੂਸਰਾ ਜਿਹੜਾ ਸੀ ਇਸ ਦੇ ਥੋੜ੍ਹਾ ਉੱਤੇ ਉਹ ਅਧਿਸ਼ਠਾਨ ਕਹਿੰਦੇ ਸੀ, ਉਹਦੇ 6 ਪੱਤੇ ਹੋਇਆ ਕਰਦੇ ਸੀ, ਪੀਲੇ ਰੰਗ ਦਾ ਹੁੰਦਾ ਪੱਤਾ ਸਾਰਾ। ਉੱਥੇ ਅੱਖਰ ਵੀ ਨੇ, ਫਲਾਣਾ ਫਲਾਣਾ ਅੱਖਰ ਉੱਥੋਂ ਪੈਦਾ ਹੁੰਦਾ। ਇੱਕ ਵਾਰੀ ਇੱਥੇ ਇੱਕ ਬੀਬੀ ਕਹਿੰਦੀ ਮੈਂ PhD ਕਰਨੀ ਹੈ ਬੋਲੀ ਤੇ, ਮੈਂ ਤੈਨੂੰ ਪਤਾ ਅੱਖਰ ਕਿੱਥੋਂ ਆਉਂਦੇ ਨੇ? ਕਹਿੰਦੀ ਨਾ, ਇਹ ਤਾਂ ਮੈਨੂੰ ਪਤਾ ਨਹੀਂ। ਉਹ ਜਦ ਮੈਂ ਦੱਸੇ, ਕਹਿੰਦੀ ਇਹ ਤਾਂ ਨਵੀਂ ਗੱਲ ਹੈ, ਅੱਖਰ ਅੰਦਰੋਂ ਹੀ ਪੈਦਾ ਹੋਏ ਨੇ। ਮੈਂ ਬੋਲੀ ਅੰਦਰੋਂ ਹੀ ਆਉਂਦੀ ਹੈ।
ਸੋ ਉਹ ਤੇ ਅੱਗੇ ਵਿਸ਼ ਆ ਜਾਂਦਾ ਅਗਲਾ ਚੱਕਰ, ਉਹਨੂੰ ਵਿਸ਼ੁੱਧ ਚੱਕਰ ਕਹਿੰਦੇ ਨੇ। ਆਹ ਨਾਭੀ ਦਾ ਮਣੀਪੂਰਕ ਚੱਕਰ। ਇੱਥੇ ਆ ਕੇ 10 ਪੱਤਿਆਂ ਵਾਲਾ ਨੀਲੇ ਰੰਗ ਦਾ ਫੁੱਲ ਆ ਜਾਂਦਾ। ਇਹਦੇ ਵਿੱਚੋਂ ਲੰਘ ਕੇ ਅਗਲਾ ਜਿੱਥੇ ਆ ਕੌਡੀ ਹੈ, ਦਿਲ ਹੈ, ਇਹਦੇ ਬਰਾਬਰ ਰੀੜ੍ਹ ਦੀ ਹੱਡੀ 'ਚ 12 ਪੱਤਿਆਂ ਵਾਲਾ ਫੁੱਲ ਆਉਂਦਾ ਚਿੱਟੇ ਰੰਗ ਦਾ। ਗਲ ਵਿੱਚ ਹੈ ਜਿਹਨੂੰ ਵਿਸ਼ੁੱਧ ਚੱਕਰ ਕਹਿੰਦੇ ਨੇ, ਕੰਠ ਚੱਕਰ। ਇਹ 16 ਪੱਤਿਆਂ ਦਾ ਹੁੰਦਾ, ਸਾਵਾ ਰੰਗ ਹੁੰਦਾ। ਬਲਦ ਹੁੰਦੇ ਨੇ, ਕਹਿੰਦੇ ਸਾਵਾ ਹੈ ਬਲਦ, ਨਾ ਚਿੱਟਾ ਨਾ ਨੀਲਾ, ਵਿਚਾਲੇ ਜਿਹੇ ਹੁੰਦਾ ਰੰਗ। ਇਹਦੇ ਬਾਅਦ ਜਿੱਥੇ ਦੋਏ ਅੱਖਾਂ ਤੇ ਨੱਕ ਦੀ ਜੜ ਹੈ, ਇਹਨੂੰ ਆਗਿਆ ਚੱਕਰ ਕਹਿੰਦੇ ਨੇ। ਇੱਥੇ ਕੰਸੈਂਟਰੇਸ਼ਨ, ਮਨ ਇੱਥੇ ਵਾਸਾ ਕਰਦਾ। ਬੁੱਧੀ, ਮਨ, ਸੋਚਣ ਸ਼ਕਤੀ, ਚਿੱਤ, ਇਹਨਾਂ ਦਾ ਨਿਵਾਸ ਇਸ ਸਥਾਨ ਤੇ ਹੈ, ਡਾਊਨਵਰਡ ਨਹੀਂ ਹੈ, ਇੱਥੇ ਹੈ। ਇੱਥੇ ਸਿਰਫ 2 ਪੱਤਿਆਂ ਦਾ ਹੁੰਦਾ ਹੈ ਤੇ ਲਾਲ ਸੁਰਖ ਰੰਗ ਹੁੰਦਾ ਹੈ, ਗੁਰਮੁਖ ਲਾਲੋ ਲਾਲ ਹੈ। ਇੱਥੇ ਗੁਰੂ ਦੇ ਦਰਸ਼ਨ ਹੁੰਦੇ ਨੇ ਆਪਣੇ ਦੇ, ਪ੍ਰਕਾਸ਼ ਦੇ ਵਿੱਚ ਹੁੰਦੇ ਨੇ, ਲਾਲ ਰੰਗ ਦੇ ਪ੍ਰਕਾਸ਼ 'ਚ। ਇੱਥੋਂ ਗਾਂਹ ਗੁਰੂ ਹੈਲਪ ਕਰਦਾ, ਇੱਥੇ ਤੇ ਤਾਂ ਜੀਵ ਆਪਣੀ ਮਿਹਨਤ ਕਰਕੇ ਪਹੁੰਚਦਾ ਹੈ। ਇੱਥੋਂ ਗੁਰੂ ਫੇਰ ਇਹਨੂੰ ਅੱਗੇ ਤਰੁਕਟੀ ਆਉਂਦੀ ਹੈ ਧਿਆਤਾ ਧਿਆਨ ਤੇ ਇਹਦੀ, ਇਹ ਤਿੰਨੇ ਚੀਜ਼ਾਂ ਤੋੜ ਕੇ ਇੱਕ ਬਣਾ ਦਿੰਦੀ ਹੈ। ਇਹਦੇ ਵਿੱਚੋਂ ਲੰਘਾਉਂਦਾ ਗੁਰੂ। ਸਾਵਧਾਨ ਗੁਰੂ ਹੋਵੇ ਲੰਘਾ ਦਿੰਦਾ, ਜੇ ਗੁਰੂ ਨਾਲ ਸੰਪਰਕ ਨਾ ਰੱਖੋ ਫੇਰ ਇਹ ਫਸ ਜਾਂਦਾ। ਇੱਥੋਂ ਗਾਹਾਂ ਸ਼ਕਤੀਆਂ ਦਾ ਮੰਡਲ ਸ਼ੁਰੂ ਹੁੰਦਾ। ਇਹਦੇ 'ਚ ਰਿੱਧੀਆਂ ਸਿੱਧੀਆਂ ਬੇਅੰਤ ਸ਼ਕਤੀਆਂ ਅੰਦਰ ਹੁਲਾਰੇ ਆਉਣਗੇ, ਕਰਕੇ ਦੇਖੇਗਾ। ਬਾਬੇ ਫਰੀਦ ਨੇ ਕਰਕੇ ਦੇਖਿਆ, ਚਿੜੀਓ ਮਰ ਵੰਜੋ ਸਾਰੀਆਂ ਮਰ ਗਈਆਂ, ਚਿੜੀਓ ਜੀ ਵੰਜੋ ਸਾਰੀਆਂ ਜਿਉਂਦੀਆਂ ਹੋ ਗਈਆਂ। ਉਹ ਸ਼ਕਤੀ ਨਹੀਂ ਸਾਂਭੀ ਜਾਂਦੀ, ਜਿਹਦਾ ਨਾਂ ਲਊਗਾ ਉਹਨੇ ਆ ਜਾਣਾ, ਜਿਹਦਾ ਧਿਆਨ ਹੋਇਆ ਆ ਗਿਆ, ਪਤਾ ਲੱਗ ਗਿਆ ਮੇਰੇ ਸ਼ਕਤੀ ਹੈ। ਐ ਵੀ ਪਤਾ ਵੀ ਉਹ ਗੱਡੀ ਉਤਰਿਆ, ਹੁਣ ਫਲਾਣੇ ਥਾਂ ਗਿਆ, ਢਿਮਕੇ ਥਾਂ ਗਿਆ, ਤੁਰੇ ਦਾ ਹੀ ਪਤਾ ਲੱਗ ਜਾਂਦਾ ਵੀ ਅੱਜ ਮੇਰੇ ਵੱਲੋਂ ਤੁਰਿਆ, ਕਹਿੰਦਾ ਪ੍ਰਸ਼ਾਦੇ ਲਾ ਲਓ। ਬਾਬਾ ਸਾਹਿਬ ਸਿੰਘ ਜੀ ਕਹਿਣ ਲੱਗੇ, ਲਾਂਗਰੀ ਬੁਲਾਏ, ਕਹਿੰਦੇ ਭਾਈ ਅੱਜ 3 ਪੀਪਿਆਂ ਦਾ ਪ੍ਰਸ਼ਾਦ ਬਣਾਓ। ਬਾਬਾ ਜੀ ਆਉਣਾ ਹੈ? ਕਹਿੰਦੇ ਹਾਂ, ਸੰਗਤ ਨੇ ਆਉਣਾ। ਲਾਂਗਰੀ ਆ ਗਿਆ, ਕਹਿੰਦੇ ਸੱਚੇ ਪਾਤਸ਼ਾਹ ਵੀ ਘਿਓ ਤਾਂ ਹੈ ਨਹੀਂ, ਕਿਉਂਕਿ ਉਹਨਾਂ ਦੀ ਮਰਿਆਦਾ ਸੀ ਜੋ ਕੁਛ ਆ ਜਾਂਦਾ ਸੀ ਉਤਨੇ ਬਣਾ ਕੇ ਬਾਕੀ ਦਰਿਆ ਦੇ ਚ ਪਾ ਦਿੰਦੇ ਸੀ, ਮੱਛੀਆਂ ਕੱਛੀਆਂ ਨੂੰ ਕੜਾਹੇ ਮੂਧੇ ਮਾਰ ਦਿੰਦੇ ਸੀ। ਦੂਜੇ ਦਿਨ ਆਉਂਦਾ ਸੀ। ਗੁਰੂ ਤੀਸਰੇ ਪਾਤਸ਼ਾਹ ਦਾ ਵੀ ਇਹੀ ਸੀ, ਜੋ ਕੁਛ ਬਣਿਆ ਹੁੰਦਾ ਬਿਆਸਾ ਦਰਿਆ 'ਚ ਜਾ ਕੇ ਮੂਧੇ ਮਾਰ ਦੇਣੇ, ਕੜਾਹੇ ਧੋ ਕੇ ਲਿਆਉਣੇ ਉੱਥੋਂ। ਦੂਏ ਦਿਨ ਆਉਣਾ ਤਾਂ ਬਣਾਉਂਦੇ ਸੀ। ਆਹੀ ਹੋਤੀ ਮਰਦਾਨ ਦੇ ਡੇਰੇ ਦਾ ਸੀ।
ਕਹਿੰਦੇ ਬਾਬਾ ਜੀ ਅੱਜ ਘਿਓ ਆਇਆ ਨਹੀਂ ਹੈ। ਕਹਿੰਦੇ ਇਹਨੇ ਖਵਾਜੇ ਨੇ ਰੋਕ ਲਿਆ, ਘਿਓ ਆ ਰਿਹਾ ਸੀਗਾ, ਜਾਓ ਵਰਨ ਦੇਵਤੇ ਨੂੰ ਕਹੋ ਵੀ 3 ਪੀਪੇ ਘਿਓ ਦੇ ਦੇਵੇ। ਸ਼ਰਧਾ ਵਾਲੇ ਸੀ, ਗਏ 3 ਪੀਪੇ ਪਾਣੀ ਦੇ ਭਰ ਲਏ, ਪ੍ਰਸ਼ਾਦ ਬਣਾ ਲਿਆ, ਲੰਗਰ ਬਣ ਗਿਆ ਤੇ ਹੌਲੇ ਦਾ ਪ੍ਰਸ਼ਾਦ 3 ਪੀਪਿਆਂ ਦਾ। ਇਹਨੇ ਨੂੰ ਜਦ ਪ੍ਰਸ਼ਾਦੇ ਤਿਆਰ ਹੋ ਗਏ, ਇੱਕ ਪਲਟਣ ਆ ਗਈ ਦਰਸ਼ਨ ਕਰਨ ਮਹਾਂਪੁਰਸ਼ਾਂ ਦੇ। ਸਭ ਨੂੰ ਪਤਾ ਲੱਗ ਗਿਆ ਵੀ ਅੰਮ੍ਰਿਤ ਵੇਲੇ ਇਹਨਾਂ ਨੇ ਕਹਿਤਾ ਸੀ। ਉਸ ਵੇਲੇ ਕਿੱਥੋਂ ਤੁਰੀ ਸਾਰਾ ਕੁਝ ਦੇਖ ਰਹੇ ਸੀ। ਇਹ ਦ੍ਰਿਸ਼ਟੀ ਪੈਦਾ ਹੋ ਜਾਇਆ ਕਰਦੀ ਹੈ। ਉਹ ਇਸ ਮੰਡਲ 'ਚ ਹੁੰਦੀ ਹੈ ਜਿੱਥੇ ਦੀ ਮੈਂ ਹੁਣ ਗੱਲ ਕਰਦਾ, ਸੰਸਰਾਰ ਦਲ ਕਮਲ ਕਹਿੰਦੇ ਨੇ ਇਹਨੂੰ ਮੰਡਲ। ਇਹਦੇ ਵਿੱਚ ਇੱਕ ਤਾਂ ਉਹਦੇ ਜਿਹੜੇ ਭਟਕ ਜਾਂਦੇ ਨੇ, ਸ਼ਕਤੀਆਂ ਦਿਖਾਉਣ ਲੱਗ ਜਾਂਦੇ ਨੇ, ਉਹ ਗਿਰ ਜਾਂਦੇ ਨੇ। ਨਾਟਕ ਚੇਟ ਕੀਏ ਕੁਕਾਜਾ ਪ੍ਰਭ ਲੋਗਨ ਕੋ ਆਪ ਲਾਜ। ਪ੍ਰਭੂ ਦੇ ਲੋਕ ਜਾਂਦੇ ਨੇ, ਇਹਨੂੰ ਦਿਖਾਉਂਦੇ ਨਹੀਂ ਹੈ। ਮੈਂਟਲ ਪਾਵਰ ਜਿਹੜੀਆਂ ਆਉਂਦੀਆਂ ਨੇ ਅੰਦਰ, ਮਾਨਸਿਕ ਪਾਵਰ, ਉਹ ਨਹੀਂ ਦਿਖਾਉਂਦੇ, ਅੰਦਰ ਇਹਨੂੰ ਜਜ਼ਬ ਕਰ ਜਾਂਦੇ। ਕਿੰਨਾ ਹੀ ਸੰਕਟ ਪੈ ਜੇ, ਆਰੇ ਨਾਲ ਚੀਰਨ ਵਾਲੇ ਚੀਰ ਦੇਣ, ਇਹ ਸ਼ਕਤੀ ਤਾਂ ਦਿਖਾ ਦੇਣਗੇ ਵੀ ਮੈਂ ਰਾਮ ਨਾਲ ਚੀਰਿਆ ਜਾਵਾਂ। ਉਹ ਜਿਹਨੇ ਵੀ ਉਹਦੇ ਦੰਦੇ ਨਹੀਂ ਖੁੰਡੇ ਕਰਦੇ, ਨਾ ਜਲਾਦਾਂ ਦੇ ਹੱਥ ਤੋੜਦੇ ਨੇ। ਸੋ ਇਹ ਸ਼ਕਤੀਆਂ ਦਾ ਮੰਡਲ ਹੈ, ਬਹੁਤ ਵਾਰੀ ਮੈਂ ਦੱਸਿਆ। ਇਹ ਸੰਸਰਾ ਦਲ ਜੇ ਲੰਘ ਜਾਵੇ, 1000 ਪੱਤੇ ਦਾ ਇਹ ਫੁੱਲ ਹੈ, ਸਫੈਦ ਰੰਗ ਹੈ, ਰੋਸ਼ਨੀ ਚਮਕਦੀ ਹੈ ਬਹੁਤ, ਨਿਗਾਹ ਨਹੀਂ ਟਿਕਦੀ ਇਹ ਤੇ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਇਹਦੇ ਬਾਅਦ ਵਿਵੇਕ ਮੰਡਲ ਸ਼ੁਰੂ ਹੁੰਦਾ ਹੈ। ਵਿਵੇਕ ਮੰਡਲ ਦੇ ਵਿੱਚ ਜਾ ਕੇ ਪਹਿਲਾ ਕੁਐਸਚਨ ਆਉਂਦਾ ਵੀ ਮੈਂ ਕੌਣ ਆ, ਮੈਂ ਆ ਕਿੱਥੋਂ ਗਿਆ, ਮੇਰਾ ਸਰੂਪ ਕੀ ਹੈ। ਗਿਆਨ ਹੋ ਜਾਂਦਾ ਵੀ ਇਹੋ ਜਿਹੇ ਸਰੀਰ ਤਾਂ ਮੈਂ ਹਜ਼ਾਰਾਂ ਹੀ ਹੰਢਾ ਚੁੱਕਿਆ। ਆਪਣੇ ਪਿਛਲੇ ਜਨਮ ਦਾ ਵੀ ਗਿਆਨ ਹੋ ਜਾਂਦਾ ਵੀ ਮੈਂ ਪਿਛਲੇ ਜਨਮ 'ਚ ਫਲਾਣੇ ਥਾਂ ਸੀ, ਫਿਰ ਮੈਂ ਹੋਇਆ ਕੌਣ। ਇੱਥੇ ਗੁਰੂ ਦੇ ਸ਼ਬਦ ਦੀ ਲੋੜ ਪੈਂਦੀ ਹੈ। ਉਹਦੇ ਬਾਅਦ ਇਹ ਦਸਵੇਂ ਦੁਆਰ 'ਚ ਪ੍ਰਵੇਸ਼ ਕਰਦਾ ਤੇ ਉਹਦਾ ਰੂਪ ਹੋ ਜਾਂਦਾ। ਮਹਾਰਾਜ ਕਹਿੰਦੇ ਇਹ ਖਟਮਟ ਦੇਹੀ ਮਨ ਬੈਰਾਗੀ, ਮਨ ਜਿਹੜਾ ਰਾਗ ਤੇ ਰਹਿਤ ਹੋ ਜਾਂਦਾ। ਜਦੋਂ ਇਹ ਹੁੰਦਾ ਫਿਰ ਸੁਰਤ ਸ਼ਬਦ ਧੁਨ ਅੰਤਰ ਜਾਗੀ, ਉਹ ਧੁਨ ਜਾਗਦੀ ਹੈ। ਪਤਤ ਉਹ ਧੁਨ ਜਾਗੀ ਬਾਜੇ ਅਨਹਦ ਵੀਣਾ, ਗੁਰਬਚਨੀ ਸਾਚ ਪਤੀਣਾ। ਵੀਣਾ ਵੱਜਦੀ ਆ ਉੱਥੇ ਸੱਚੇ ਨਾਮ ਦੀ, ਧੁਨ ਜਾਗਦੀ ਹੈ। ਗਿਆਨ ਦਾ ਉੱਥੇ ਪ੍ਰਕਾਸ਼ ਹੁੰਦਾ, ਆਪਣੇ ਸਰੂਪ ਦਾ ਗਿਆਨ ਹੁੰਦਾ। ਸੋ ਉਹਦੇ ਬਾਅਦ ਵਾਹਿਗੁਰੂ ਦੇ ਵਿੱਚ ਲੀਨਤਾ ਹੋ ਜਾਂਦੀ ਹੈ। ਚਾਰ ਕਿਸਮ ਦੀ।